ਕੌਣ ਆ ਬਾਹਰ?
ਉਹ ਡੈਡੀ ਕੋਈ ਨੀ ਮੰਗਤੇ ਆ। ਬੋਲ ਸੁਣ ਮੇਰੀ।
ਮੰਗਤੇ ਆ? ਕਾਹਦੇ ਨਾਲ ਬੋਲਣ ਡਿਆ ਵਾ?
ਮੰਗਤੇ ਆ ਕੀ ਡੈਡੀ ਜੀ? ਜੇ ਤੂੰ ਬੋਲੀ ਨਾ ਸਾਰਾ ਟੱਬਰ ਮਾਰ ਦੂੰਗਾ ਈ। ਇੱਥੇ ਗੁੰਮ ਹੋ ਜਾ। ਉਹ ਡੈਡੀ ਮੰਗਤ ਵਾਧਾ ਬੜਾ ਵਾ।
ਉਹ ਗੇਟ ਤੇ ਖੋਲ।
ਉਹ ਮੈਂ ਤਾਂ ਚੋਰੀਆਂ ਬੜੀਆਂ।
ਕੀ ਗੱਲ, ਕਾਹਤੋਂ ਡਿਆ ਵਾ?
ਉਹ ਮੰਗਤ ਵਾਧਾ ਬੜਾ ਸੀ ਤੇ ਮੈਂ ਕਹਿੰਦਾ ਕੋਈ
ਆਹ ਸਕੂਟਰੀ ਚ ਕਿਹਦੀ ਲੱਗੀ ਆ?
ਆਹ ਤੇ ਗੁਆਂਢੀਆਂ ਦੇ ਆਈ ਪ੍ਰਾਹੁਣੀ ਆਈ ਆ। ਮੈਂ ਤੁਸੀਂ ਸੁੱ-
ਉਹ ਤੂੰ ਕਾਹਤੋਂ ਬੋਲਣ ਡਿਆ? ਮੰਗਤਿਆਂ ਨਾਲ ਦਫਾ ਕਰ ਤੂੰ।
ਮੈਂ ਤੁਸੀਂ ਸੁੱਤੇ ਕੋਈ ਚੀਜ਼ ਚੁੱਕ ਕੇ ਨਾ ਗਾਂਹ ਜਾਂ ਤੇ ਮੈਂ ਚੱਲਿਆ ਖੇਤਾਂ ਨੂੰ। ਤੁਸੀਂ ਜਾਓ ਸਭ ਰੈਸਟ ਕਰੋ ਤੁਸੀਂ।
ਓਏ ਇਹਨਾਂ ਨਾਲ ਨਹੀਂ ਬੋਲੀਦਾ ਹੁੰਦਾ।
ਮੈਂ ਵੀ ਹੁਣ ਬਾਅਦ ਚ ਜਾਂਦਾ।
ਜੋ ਅਸੀਂ ਸੋਚਦੇ ਹਾਂ ਉਹੀ ਪੁੱਠਾ ਪੈ ਜਾਂਦਾ ਵਾ। ਨਾ ਡੈਡੀ ਦੀ ਸਮਝ ਚੱਲਣ ਦੀ ਆ, ਨਾ ਹੀ ਮੇਰੀ ਚੱਲਣ ਦੀ ਆ। ਜਾ ਕੇ ਡੈਡੀ ਨਾਲ ਹੀ ਸਲਾਹ ਕਰਦੀ ਹਾਂ। ਜਾਨ 'ਚ ਹੀ ਭਲਾ ਇੱਥੋਂ।
ਚਲ ਗਈ ਆ। ਚੰਗਾ ਮੈਂ ਨਹੀਂ ਗਿਆ। ਜੇ ਮੈਂ ਪਿੰਡ ਚਲ ਜਾਂਦਾ ਇਹਨੇ ਦੇ ਡੈਡੀ ਨੂੰ ਗੱਲਾਂ 'ਚ ਲੈ ਆਉਣਾ ਸੀ। ਜੋ ਵੀ ਕਰਦਾ ਰੱਬ ਚੰਗਾ ਹੀ ਕਰਦਾ। ਐਵੇਂ ਨਹੀਂ ਕਹਿੰਦੇ ਕਲਯੁਗ ਦਾ ਜ਼ੋਰ ਵਾ। ਰੱਬ ਪੂਰਾ ਮੇਰਾ ਸਾਥ ਦੇਣ ਡਿਆ ਵਾ। ਮੈਂ ਮੰਮੀ ਨੂੰ ਸਾਦਾ ਇੱਥੇ। ਇੱਥੋਂ ਨਹੀਂ ਜਾਣਾ ਅੱਜ। ਜੇ ਮੈਂ ਇੱਥੋਂ ਚਲ ਗਿਆ ਨਾ ਇਹ ਦੋਹਰੇ ਵੀ ਆ ਸਕਦੀ ਹੈ। ਇਹਨੂੰ ਮੈਂ ਵਿਆਹ ਕਰਾ ਕੇ ਨਾ ਫੇਰ ਹੀ ਉੱਥੇ ਪੈਰ ਪਵਾਉਂਗਾ। ਚੱਲ ਮੈਂ ਡੈਡੀ ਦੀ ਕਰਾਂ ਸੇਵਾ, ਪੈਲੀ ਪੂਲੀ ਨਾਲ ਲਵਾਵਾਂ। ਨਾਲੇ ਮੰਮੀ ਨੂੰ ਸੱਦਾਂ, ਉਹ ਵੀ ਕੋਈ ਸਲਾਹ ਦਊਗੀ। ਬਥੇਰੀ ਫੱਫੇ ਕੁੱਟਣੀ ਉਹ ਵੀ।
ਪੁੱਤ ਤੂੰ ਕੀ ਸੋਚਣ ਡਈ ਬੈਠੀ ਹੈ? ਕੀ ਗੱਲ ਆ?
ਸੋਚਣਾ ਕੀ ਹੈ ਮੰਮੀ, ਮੈਨੂੰ ਨਾ ਹੈਰਾਨਗੀ ਜੀ ਹੋਈ ਜਾਣ ਡਈ ਆ।
ਹਾਂ, ਕੀ ਗੱਲ?
ਮਨਪ੍ਰੀਤ ਦੇ ਡੈਡੀ ਵੱਲ ਵੇਖ ਲਓ, ਉਹਨਾਂ ਤਾਈ ਜੀ ਦੇ ਹੱਥ ਤੇ ਨਾ ਸੱਟ ਲਾ ਦਿੱਤੀ ਆ।
ਹਾਂ,
ਤੇ ਮੰਨ ਲਓ ਰੱਬ ਨਾ ਕਰੇ ਜੇ ਤਾਇਆ ਜੀ ਇਕੱਲੇ ਹੁੰਦੇ ਉੱਥੇ ਤੇ ਫਿਰ ਜ਼ਿਆਦਾ ਸੱਟ ਲੱਗ ਜਾਂਦੀ ਏ, ਤੇ ਫਿਰ ਕੌਣ ਜ਼ਿੰਮੇਵਾਰ ਸੀ?
ਤੇ ਜ਼ਿਆਦਾ ਸੱਟ ਲੱਗ ਗਈ ਆ? ਹਾਂ
ਹਲੇ ਤੇ ਮੈਨੂੰ ਪਤਾ ਨਹੀਂ ਕਿੰਨੀ ਲੱਗੀ ਆ, ਮੈਂ ਜਾਵਾਂਗੀ ਤੇ ਫਿਰ ਹੀ ਪਤਾ ਲੱਗੂਗਾ।
ਹਾਂ ਹਾਂ ਹਾਂ
ਤੇ ਇੱਕ ਗੱਲ ਹੋਰ, ਜੇ ਮੰਨਾ ਉੱਥੇ ਇਕੱਲਾ ਹੁੰਦਾ ਤੇ ਉਹਦੇ ਸੱਟ ਲੱਗ ਜਾਂਦੀ ਤੇ ਫਿਰ?
ਹਾਂ। ਹਾਏ, ਬੜੀ ਹੈਰਾਨਗੀ ਵਾਲੀ ਗੱਲ ਹੈ।
ਸੱਚੀ ਗੱਲ ਆ, ਮੈਨੂੰ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ ਕਿ ਦੱਸ ਉਹਨਾਂ ਕੀ ਵੈਰ ਕੱਢਣਾ ਸੀ ਤਾਈ ਜੀ ਨਾਲ।
ਹੈਂ, ਚੰਗਾ ਤਾਇਆ ਜੀ ਹੈਂ, ਤਾਏ ਨੇ ਚੰਗੀ ਕੀਤੀ। ਆਹੋ, ਉਹਨਾਂ ਦੱਸ ਕੀ ਵੰਡਣਾ ਸੀਗਾ ਹੈਂ?
ਪਤਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿੱਧੀ ਗੱਲ ਉਹਦੇ ਸੱਟ ਹੀ ਲਾਤੀ ਆਣ ਕੇ।
ਦੱਸ ਹੈਂ। ਹਮ, ਹਮ।
ਹੋ ਗਏ ਤਾਂ?
ਜੋਤੀ, ਕਿੰਨੇ ਵਜੇ ਜਾਣੀ ਆ ਬੱਸ ਹੁਣ?
ਹਾਂਜੀ ਤਾਈ ਜੀ। ਬਸ ਤੇ ਜਾਣ ਹੀ ਵਾਲੀ ਹੋਣੀ ਤਾਈ ਜੀ ਬਸ। ਤੁਸੀਂ ਹੋ ਗਏ ਜੇ ਤਿਆਰ?
ਮੈਂ ਤੇ ਤਿਆਰ ਹੋ ਗਈ ਆ, ਮੈਨੂੰ ਤੇ ਮਨਜੋਤ ਕਹਿਣ ਡਿਆ ਮੰਮੀ ਛੇਤੀ ਆ ਜਾ, ਤੇ ਮੈਂ ਕਿਹਾ ਚੱਲ ਮੈਂ ਫਿਰ ਜਾਨੀ ਆ।
ਅੱਛਾ,
ਤੇ
ਏਦਾਂ ਕਰੋ ਤੁਸੀਂ ਮੈਨੂੰ ਨਾਲ ਹੀ ਲੈ ਜਾਓ, ਮੈਂ ਵੀ ਜਾਣਾ ਜੇ ਉੱਥੇ ਤਾਈ ਜੀ ਦਾ ਪਤਾ ਲੈਣ।
ਤੇ ਮੈਂ ਤੇ ਬਾਊ ਉੱਥੇ ਰਹਿਣਾ ਵਾ ਦੋ ਚਾਰ ਦਿਨ।
ਹੈ ਹਾਂ ਭੈਣ ਤੁਸੀਂ ਰਹਿਣਾ ਉੱਥੇ ਹੈ?
ਤੇ ਕੋਈ ਨਹੀਂ ਆ, ਮੈਂ ਵੀ ਫਿਰ ਇੱਕ ਦਿਨ ਰਹਿ ਲੂੰਗੀ।
ਹਾਏ, ਤੂੰ ਦਲਬੀਰੋ ਕਿੱਦਾਂ ਦੀਆਂ ਗੱਲਾਂ ਕਰਦੀ?
ਹਾਂ
ਤੂੰ ਤੇ ਐਂ ਹੀ ਹੋ ਗਈ ਸੁਣ ਕੇ ਹੀ ਗੱਲ ਮੇਰੀ, ਜਿੱਦਾਂ ਪਤਾ ਨਹੀਂ ਕੀ ਤੈਨੂੰ ਹੋ ਗਿਆ ਵਾ।
ਨਹੀਂ ਤੁਸੀਂ ਆਂਦੇ ਜੇ ਵੀ ਅਸੀਂ ਰਹਿਣਾ ਵਾ ਤੇ ਚੰਗੇ ਲੱਗੀਦਾ ਉੱਥੇ ਰਹਿੰਦੇ ਆ।
ਹਾਏ ਮੇਰੀ ਕੁੜਮਾਚਾਰੀ ਆ, ਮੇਰਾ ਪੁੱਤ ਉੱਥੇ ਬੈਠਾ ਵਾ ਤੇ ਤੈਨੂੰ ਕੀ ਸ਼ੱਕ ਪੈ ਗਿਆ ਮੇਰੇ ਤੇ?
ਹਾਏ ਕੁੜਮਾਂ ਚ ਮੈਂ ਚਲੋ ਹੋਇਆ ਕਿਤੇ ਇੱਕ ਦਿਨ ਰਹਿ ਲਿਆ ਤੇ ਤੁਸੀਂ ਕਹਿੰਦੇ ਮੈਂ ਰਹਿਣਾ ਵਾ।
ਭੈਣਾ ਤੂੰ ਨਾ ਤੂੰ ਨਾ ਕਿਤੇ ਫਿਕਰ ਕਰ ਕਰਕੇ ਸੁੱਕ ਜੀ, ਮੇਰੀ ਤੇ ਕਿਤੇ ਕੋਈ ਵਾਹ ਵੱਲ ਨਹੀਂ ਵੇਖ ਸਕਦਾ।
ਇੰਨੇ ਕੁੜਮਾਂ ਤੇ ਇੰਨੇ ਦਿਨ ਰਹਿ ਜਾਂਦਾ ਵਾ।
ਤੇ ਹੁਣ ਮੈਨੂੰ ਕਿਸੇ ਨੇ ਬੁੱਢੇ ਬਾਰੇ ਕੀ ਕਹਿ ਦੇਣਾ ਵਾ? ਜਵਾਨੀ ਕਿਤੇ ਨੰਗੀ ਮੇਰੀ ਕਿਤੇ ਚੜ ਚੜੇਂਦੀ ਕਿੱਦਾਂ ਦੀ, ਤੇ ਨਾਲੇ ਤੇ ਮੇਰਾ ਪੁੱਤ ਉੱਥੇ ਆ। ਤੇ ਤੂੰ ਦਲਬੀਰੋ ਕੀ ਸੋਚ ਕੇ ਹੈ ਹੀ ਕਹੋਗੀ ਤੇਰੀ ਨਿਕਲ ਗਈ ਇਦਾਂ ਕਰਕੇ। ਹੁਣ ਜਿੱਥੇ ਜਾਣਾ ਜਾਣਾ ਹੀ ਪੈਣਾ ਵਾ। ਹੁਣ ਉੱਥੇ ਜੇ ਉਹ ਦੋ ਜਾਣੇ ਆ, ਰੋਟੀ ਪਾਣੀ ਵੀ ਚਾਹੀਦਾ, ਸਭ ਕੁਝ ਚਾਹੀਦਾ। ਚੱਲ ਮਨਜੋਤ ਨਾ ਗਿਆ ਹੁੰਦਾ ਤੇ ਆਪੇ ਜਿੱਦਾਂ ਮਰਜ਼ੀ ਭਾਜੀ ਕਰਦੇ। ਹੁਣ ਉਹਨੂੰ ਸੱਟ ਲੱਗ ਗਈ ਵਿਚਾਰੇ ਨੂੰ, ਲੱਗ ਵੀ ਹੱਥ ਤੇ ਗਈ ਆ, ਤੇ ਕੀ ਕਰੂਗਾ ਉਹ ਫੇਰ?
ਬਾਕੀ ਗੱਲ ਤਾਈ ਜੀ ਕੋਈ ਗੱਲ ਨਹੀਂ, ਉੱਥੇ ਦਾ ਮਾਹੌਲ ਚੱਲ ਵੇਖ ਕੇ ਨਾ ਜੇ ਤੁਸੀਂ ਆਉਣਾ ਹੋਊ ਤੇ ਮੇਰੇ ਨਾਲ ਹੀ ਕੱਲ ਨੂੰ ਆ ਜਿਓ।
ਆਹੋ ਇੰਨੇ ਦਿਨ ਰਹਿੰਦੇ ਉਂਝ ਬੁਰੇ ਲੱਗੀਦਾ ਜੇ।
ਨਹੀਂ ਮੈਂ ਤਾਂ ਹੁਣ ਤੇਰਾ ਕੱਪੜੇ ਕੁੱਪੜੇ ਪਾ ਲਏ ਆ। ਮੈਂ ਕਿਹਾ ਮੁੜ ਕੇ ਮਨਜੋਤ ਆਖੂਗਾ ਮੈਂ ਤੈਨੂੰ ਰਹਿਣ ਵਾਲੀ ਆਖਿਆ ਸੀ ਆਵੀਂ, ਤੇ ਤੂੰ ਮੰਮੀ ਕੋਈ ਸੂਟ ਲੈ ਕੇ ਆ ਗਈ, ਤੇ ਫਿਰ ਉਹ ਕੱਪੜੇ ਤਾਂ ਹੁਣ ਪਾਉਣੇ ਹੁੰਦੇ ਉੱਥੇ। ਤੇ ਤੂੰ ਏਦਾਂ ਕਰ ਵੀ ਜੇ ਤੇ ਰਾਤ ਤੇਰਾ ਰਿਹਾ ਸਰਦਾ ਠੀਕ ਵਾ, ਤੇ ਜੇ ਨਹੀਂ ਤੇ ਫਿਰ ਤੂੰ ਆ ਜੀ ਤੇ ਮੈਂ ਜਾਨੀ ਆ।
ਨਹੀਂ ਮੈਂ ਰਹਿਣਾ ਹੈ ਮੰਮੀ ਜੀ, ਤੁਸੀਂ ਸਾਰ ਲਿਓ ਨਾ।
ਮੇਰਾ ਤੇ ਇਰਾਦਾ ਆਪ ਹੀ ਵੀ ਮੈਂ ਪਤਾ ਕਰ ਹੀ ਆਉਂਦੀ, ਫਿਰ ਮੈਂ ਰਹਿੰਦੀ ਰਹਿ ਜਾਣਾ ਜੇ। ਹਾਂ ਪਤਾ ਕਰ ਹੀ ਆਉਂਦੀ।
ਚੱਲ ਤੁਸੀਂ ਕਿਸੇ ਦਿਨ ਫੇਰ ਹੋਇਓ, ਮੈਂ ਤੁਹਾਨੂੰ ਲੈ ਜਾਊਂਗੀ ਨਾਲ। ਏਦਾਂ ਕਰੋ ਹੁਣ ਤੁਸੀਂ ਘਰ ਰਹੋ, ਐਵੇਂ ਘਰ ਖਾਲੀ ਛੱਡ ਕੇ ਵੀ ਕਾਹਤੋਂ ਜਾਣਾ।
ਤੇ ਨਾਲੇ ਦਲਬੀਰੋ ਭੈਣ ਘਰ ਕੱਲਾ ਸੁੰਜਾ ਛੱਡ ਕੇ ਕਿੰਨੀ ਮੁਸ਼ਕਲ ਵਾ, ਸਾਰੇ ਜਾਣੇ ਘਰੋਂ ਚਲ ਜੀਏ ਤੇ ਕੋਈ ਆ ਹੀ ਜਾਂਦਾ, ਆਖਣਾ ਕਿੱਥੇ ਚਲ ਗਈਆਂ ਸਾਰੀਆਂ। ਹੁਣ ਸਾਨੂੰ ਤੇ ਮਜਬੂਰੀ ਪੈ ਗਈ, ਮੈਂ ਕਿੱਥੇ ਘਰੋਂ ਜਾਣ ਵਾਲੀ ਹਾਂ ਕਿਤੇ। ਮੇਰਾ ਤੇ ਕਿਤੇ ਪੈਰ ਪੁੱਟਣ ਨੂੰ ਬਾਹਰ ਜੀ ਨਹੀਂ ਕਰਦਾ ਵੀ ਹਾਏ ਲੋਕਾਂ ਨੇ ਆਖਣਾ ਇਹ ਤੁਰੀ ਫਿਰਦੀ ਅਜੇ ਕੱਲ ਨੌ ਮਰੀ ਤੁਰੀ ਫਿਰਦੀ। ਮੈਨੂੰ ਤੇ ਆਪ ਬੜੀ ਸ਼ਰਮ ਆਉਂਦੀ ਇਹ ਗੱਲ ਦੀ, ਪਰ ਹੁਣ ਮੇਰਾ ਜਾਣਾ ਜ਼ਰੂਰੀ ਆ। ਤੇ ਜੇ
ਚੱਲ ਫਿਰ ਹੁਣ ਫਿਰ ਸਵੇਰੇ ਆ ਜਿਓ ਫਿਰ। ਹੈਂ
ਆਹੋ ਜੇ ਜੋਤੀ ਦਾ ਸਰਦਾ ਹੋ ਤੇ ਜੋਤੀ ਆਜੂ, ਜੇ ਨਾ ਹੋ ਤੇ ਮੈਂ ਰਹਿਣਾ ਹੋ ਤੇ ਫਿਰ ਮੈਂ ਰਹਿ ਪਊ।
ਆਹੋ
ਜਿੱਦਾਂ ਤੇ ਮੈਨੂੰ ਮਨਜੋਤ ਆਖੂਗਾ ਮੈਂ ਤੇ ਉਦਾਂ ਹੀ ਕਰਨੀ ਆ ਹੁਣ।
ਤੇ ਜੇ ਇੱਕ ਗੱਲ ਆ, ਜੇ ਤੁਸੀਂ ਨਾ ਵੀ ਜਾਓ ਤੁਹਾਡਾ ਸਰ ਤਾਂ ਤਾਂ ਵੀ ਜਾਂਦਾ ਹੀ ਆ।
ਨਾ ਜਾਓ
ਆਹੋ ਤੇ ਫੇਰ ਕੀ ਮੰਨਣਾ ਭਾਜੀ ਹੈ ਹੀ ਆ ਉੱਥੇ। ਤੁਸੀਂ ਮੰਮੀ ਲਾਗੇ ਰਹੋ ਘਰੇ, ਮੈਂ ਚੱਲ ਜਾਨੀ ਇਕੱਲੀ ਪਤਾ ਲੈ ਆਵਣੀ।
ਭੈਣਾ, ਤੂੰ ਤੇ ਜਾਣਾ ਆਪਣੇ ਥਾਂ ਤਾਇਆ ਆਇਆ ਲੱਗਦਾ ਤੇਰਾ, ਮੇਰਾ ਭੈਣਾ ਕੁੜਮ ਲੱਗਦਾ ਵਾ। ਹੈ ਮੈਂ ਹੋਰ ਉਹਨਾਂ ਕੋਲ ਗੱਲਾਂ ਸੁਣਨੀਆਂ ਮੁੜ ਕੇ। ਅੱਗੇ ਸਾਡੀ ਜਾਨ ਨਹੀਂ ਛੱਡਣ ਡਏ ਲੋਕੀ, ਤੇ ਮਗਰੋਂ ਤੋੜੀ ਉਹ ਵੀ ਡਹਿ ਪਏ ਸਾਨੂੰ ਗੱਲਾਂ ਕਰਨ, ਤੇ ਅਸੀਂ ਕਿੱਧਰ ਨੂੰ ਜਾਣਾ ਵਾ? ਚੱਲ ਤੁਰ ਜੇ ਜਾਣਾ, ਜੇ ਕੋਈ ਸੂਟ ਪਾਉਣਾ ਤੇ ਇਸੇ ਲਿਫਾਫੇ 'ਚ ਪਾ ਲਾ, ਜੇ ਨਹੀਂ ਤੇ ਆ ਜਾ ਫਿਰ।
ਮੰਮੀ ਮੇਰਾ ਸੂਟ ਲਿਆ ਦਿਓ ਅੰਦਰੋਂ, ਮੈਂ ਇਸੇ ਕਿੱਟ 'ਚ ਪਾ ਲੈਣੀ ਤਾਈ ਵਾਲੀ 'ਚ।
ਉਹ ਤੇ ਹੈ ਨਹੀਂ ਤੇਰਾ ਪਿੰਡ ਕੋਈ ਸੂਟ ਸਾਟ ਪਿਆ ਲਿਆ?
ਹਮ, ਸੂਟ ਪਹਿਲੇ ਉਹ ਖੜੇ ਆਉਣ ਡੇ ਆ। ਤਾਈ ਉਹਦੇ ਤੁਸੀਂ ਕੱਪੜੇ ਵਾਵਾ ਹੀ ਪਾ ਲਏ ਆ, ਇੰਨੇ ਕੱਪੜੇ ਤੁਸੀਂ ਕੀ ਕਰਨੇ ਉੱਥੇ?
ਨਹੀਂ ਨਹੀਂ ਮੈਂ ਵਾਪਸ ਲੈ ਆਉਂਗੀ ਜੇ ਨਾ ਪਾਉਣੇ ਪੈਣਗੇ ਤੇ ਕੋਈ ਗੱਲ ਨਹੀਂ, ਤੂੰ ਰਹਿਣ ਦੇ।
ਤੁਸੀਂ ਤੇ ਕਿੱਟਾਂ ਭਰ ਲਈਆਂ, ਇੱਕ ਲਿਫਾਫਾ ਹੀ ਭਰ ਕੇ ਰੱਖ ਲਿਆ ਤੇ ਕਿੱਟ ਵੀ ਭਰ ਲਈ ਆ।
ਸ਼ੌਲ ਵਾ, ਕੋਟੀ ਆ, ਰੁਮਾਲ ਵਾ ਸਿਰ ਤੇ ਬੰਨਣ ਨੂੰ, ਤਿੰਨ ਸੂਟ ਵਾ ਬਸ, ਹੋਰ ਜ਼ਿਆਦੇ ਕੱਪੜੇ ਮੈਂ ਕੋਈ ਨਹੀਂ ਪਾਏ।
ਮੰਨੇ ਭਾਈ ਦੇ ਪਾਏ ਜੇ ਵਿੱਚ
ਨਹੀਂ ਉਹਦੇ ਨਹੀਂ ਮੈਂ ਪਾਏ, ਮੈਂ ਐਵੇਂ ਤੈਨੂੰ ਝੂਠ ਮਾਰਾਂ।
ਤੇ ਇੱਕ ਅੱਧਾ ਉਹਦਾ ਹੀ ਪਾ ਲੈਣਾ ਸੀ ਨਾ ਫਿਰ।
ਚੱਲ
ਚੱਲ ਠੀਕ ਆ, ਪਾ ਲਾ ਫਿਰ ਆਪਣਾ ਸੂਟ। ਹੈਂ।
ਜਾ।
ਲਿਆਓ।
ਚਲੋ ਆ ਜਾਓ ਫਿਰ। ਆ
ਨਾ ਹੋ ਤੇ ਫੋਨ ਕਰਕੇ ਪੁੱਛ ਲੈਨੇ ਆ, ਜੇ ਆਖੂਗਾ ਫਿਰ ਮੈਂ ਉਧਰੋਂ ਪਾ ਲੈਨੀ।
ਛੇਤੀ ਆ ਜਾਇਓ ਤੂੰ, ਜੇ ਤਾਈ ਤੈਨੂੰ ਰਹਿਣਾ ਹੋਊ ਤੇ ਇਹਨੂੰ ਰਹਿਣ ਦੇਵੀਂ ਹੈਂ, ਆਪ ਤੋਂ ਆ ਜੀ।
ਚਲੋ ਠੀਕ ਹੈ ਮੈਂ ਨਹੀਂ, ਮੈਂ ਤਾਈ ਨਾਲ ਲੈ ਕੇ ਆਉਂਗੀ।
ਅੱਛਾ ਡੈਡੀ, ਆਈ ਨੀ ਤੁਹਾਡੀ ਲਾਡਲੀ ਅਜੇ?
ਤੇ ਆਜੂਗੀ, ਤੈਨੂੰ ਲਾਡਲੀ ਨੇ ਕੋਈ ਜ਼ਿਆਦਾ ਫਿਕਰ ਵਾ?
ਤੇ ਮੈਨੂੰ ਨਾ ਫਿਕਰ ਹੋਏ ਤੇ ਹੋਰ ਕਿਹਨੂੰ ਹੋਏ? ਤੁਹਾਨੂੰ ਤਾਂ ਹੁਣ ਫਿਕਰ ਹੀ ਨਹੀਂ ਹੈ।
ਤੂੰ ਏਦਾਂ ਕਰ ਵੀ ਤੂੰ ਬਾਲਟੀ ਲਿਆ ਤੇ ਧਾਰ ਕੱਢ ਲਾ।
ਨਿਕਲ ਜਾਂਦੀ ਧਾਰ ਵੀ ਡੈਡੀ। ਮੈਂ ਤਾਂ ਪਹਿਲਾ ਪਿਓ ਵੇਖਿਆ ਜਿਹੜਾ ਇੰਨਾ ਧੀ ਦਾ ਸਾਥ ਦੇਣ ਡਿਆ।
ਉਹ ਮੈਨੂੰ ਪਤਾ ਵਾ ਧੀ ਮੇਰੀ ਸਹੀ ਆ, ਉਹ ਬੰਦੇ ਗਲਤ ਵਾ।
ਅਸੀਂ ਵੀ ਸਾਡਾ ਪਿਓ ਕਹਿੰਦਾ ਦਬਕੇ ਤੇ ਇੱਕੋ ਵਾਰ ਸਾਹ ਪੀ ਲੈਂਦਾ ਹੁੰਦਾ ਸੀ, ਤੇ ਇਹ ਵਾ ਇਹ ਵੇ ਮੇਰੇ ਕਿੰਨੀਆਂ ਗੱਲਾਂ ਸੁਣਾ ਕੇ ਤੇ ਚੱਲ ਵੀ ਗਈ ਉੱਥੇ ਹੀ।
ਤੂੰ ਉਹਨਾਂ ਘੱਟ ਕੀਤੀ ਆ, ਉਹਦੇ ਸਾਹਮਣੇ ਤੂੰ ਆਖੀ ਜਾਨੀ ਇਹ ਗਲਤ ਵਾ, ਇਹ ਗਲਤ ਵਾ।
ਤੇ ਡੈਡੀ ਜਿੱਥੇ ਗਲਤ ਗਲਤੀ ਆ।
ਮੈਨੂੰ ਪਤਾ ਨਾ ਗਲਤ ਵਾ ਕਿ ਨਹੀਂ ਗਲਤ।
ਨਾਲੇ ਉਹਦੇ ਵੀਰ ਦਾ ਆਇਆ ਫੋਨ, ਆਂਦਾ ਅਸੀਂ ਨੀ ਹੋਰ ਕਿਤੇ ਵੀ ਉੱਥੇ ਜਿੱਥੇ ਕਰਨਾ ਉਹ ਮੇਰੇ ਕੋਲ ਹੈ ਨੀ ਪੈਸੇ ਲਾਉਣ ਲਈ, ਤੇ ਜੇ ਹੋਰ ਕਿਤੇ ਕਰਨਾ ਤਾਂ ਫਿਰ ਮੈਂ ਘੱਲ ਦੂੰਗਾ।
ਉਹ ਤੇ ਮੈਨੂੰ ਉਹ ਤੇ ਮੈਨੂੰ ਅੱਗੇ ਪਤਾ ਵੀ ਵੀਰ ਨੇ ਤੇਰੇ ਮਗਰ ਹੀ ਲੱਗਣਾ, ਤੂੰ ਆਪਣੇ ਮਗਰ ਲਾਇਆ ਵਾ ਵੀਰ।
ਨਾ ਤੂੰ ਨਾ ਡੈਡੀ ਤੁਸੀਂ ਆਪਣੀ ਧੀ ਮਗਰ ਲੱਗੇ ਜੇ ਤੇ ਮੈਂ ਗਲਤ ਕੀ ਕਰਨ ਡਈ ਆ?
ਤੇ ਵੀਰ ਦਾ ਮੇਰੇ ਕੋ ਮੇਰਾ ਫੋਨ ਨਹੀਂ ਹੈਗਾ ਵੀਰ ਕੋ, ਮੇਰੇ ਨਾਲ ਗੱਲ ਕਰੇ ਹਾਂ।
ਤੇ ਤੁਸੀਂ ਤਾਂ ਝੂਠੀਆਂ ਸੱਚੀਆਂ ਗੰਢ ਕੇ ਉਹਨੂੰ ਕਈ ਕੋ ਮੇਰੇ ਖਿਲਾਫ ਕਰ ਦੇਣਾ ਵਾ।
ਮੈਨੂੰ ਕੀ ਲੋੜ ਹੈ ਝੂਠੀਆਂ ਸੱਚੀਆਂ ਗੰਢਣ ਦੀ, ਮੈਂ ਤੇ ਅੱਕੇ ਦੁਖੀ ਬੜਾ। ਐ ਮੈਂ ਮੇਰੀ ਧੀ ਆ, ਮੈਂ ਆਪੇ ਵਿਆਹ ਲੂੰਗਾ, ਨਹੀਂ ਲਾਉਣਾ ਪੈਸਾ ਤੇ ਨਾ ਕੋਈ ਲਾਵੇ।
ਬਹੁਤ ਦੁਖੀ ਜੇ ਤੁਸੀਂ ਤਾਂ ਹੱਲਾ ਸ਼ੇਰੀਆਂ ਦੇਣੇ ਉਹਨੂੰ, ਹੱਲਾ ਸ਼ੇਰੀਆਂ ਏਦਾਂ ਬੱਲੇ ਤੁਹਾਡੇ।
ਹੱਲਾ ਸ਼ੇਰੀਆਂ ਨਹੀਂ ਮੈਂ ਕੋਈ ਦੇਣ ਡਿਆ, ਉਹ ਵੀ ਕਿਸੇ ਔਕਾਤ ਨੂੰ ਤੁਰੀ ਆ ਵੀ ਮੈਂ ਕੋਈ ਸੱਚ ਮੈਂ ਸਾਹਮਣੇ ਲਿਆ ਕੇ ਛੱਡਣਾ।
ਨਾ ਦੁਨੀਆ ਦੇ ਹੋਰ ਮੁੰਡੇ ਮਰ ਗਏ ਉੱਥੇ, ਫਿਰ ਲੋਕਾਂ ਕੋਲ ਗੱਲਾਂ ਖਵਾਉਣੀਆਂ ਵੀ ਤੂੰ ਆਜੂ ਨਾ ਤੋਰਤੀ ਆ। ਸਾਡੇ ਕੋਲ ਨਹੀਂ ਜੇ ਗੱਲਾਂ ਸੁਣੀਆਂ ਜਾਂਦੀਆਂ, ਤੁਸੀਂ ਸੁਣ ਲਓ।
ਤੇ ਮੈਂ ਕਿਹੜਾ ਨਾ ਵੀ ਉੱਥੇ ਤੋਰਨੀ ਆ, ਉਹ ਤੇ ਮੇਰਾ ਝੂਠਾ ਨਾਂ ਲਾਈ ਜਾਣ ਡਿਆ। ਉਹ ਕੁੜੀ ਜਿਹੜੀ ਮਰੀ ਉਹਦਾ ਵੀ, ਤੇ ਜਿਹੜੀ ਉਹਦੀ ਮਾਂ ਮਰੀ ਸੀ ਕੁੜੀ ਦੀ, ਉਹਦਾ ਮੇਰਾ ਨਾਂ ਲਾਈ ਜਾਣ ਡਿਆ। ਤੂੰ ਤੇ ਸੁਣੀ ਨਹੀਂ ਗੱਲ ਨੂੰ।
ਪਤਾ ਨਹੀਂ ਤੁਹਾਡੇ ਸਿਰ ਤੇ ਤੇ ਮਨਪ੍ਰੀਤ ਨੇ ਕੀ ਧੂੜਤਾ, ਬਸ ਇੱਕੋ ਗੱਲ ਕਰੀ ਜਾਂਦੇ ਮਨਪ੍ਰੀਤ ਠੀਕ, ਮਨਪ੍ਰੀਤ ਠੀਕ, ਅਸੀਂ ਗਲਤ ਹੋ ਗਏ ਦੋਵੇਂ ਜੀ।
ਤੂੰ ਏਦਾਂ ਕਰ, ਜ਼ਿਆਦਾ ਨਾ ਗੱਲ ਕਰ, ਜਾਂ ਬਾਲਟੀ ਲਿਆ ਮੇਰਾ ਪੁੱਤ ਤੇ ਧਾਰ ਕੱਢ ਲਾ।
ਕੱਢ ਲਓ ਧਾਰ ਵੀ ਆਪੇ ਹੀ, ਮੈਂ ਬਾਲਟੀ ਰੱਖ ਦਿੰਦੀ ਹਾਂ।
ਆ ਹੈ ਗੱਲ ਕੋਈ ਆ, ਕਰਨ ਕੋਈ ਡਈ ਆ। ਇਹ ਵੇਖ, ਇਹ ਮੈਨੂੰ ਉਲਟਾ ਹੀ ਵੇਖ ਲੜੀ ਜਾਣ ਡਈ ਆ। ਉਹ ਮੈਨੂੰ ਪਤਾ ਵੀ ਅਸੀਂ ਪਿਓ ਧੀ ਕੀ ਕਰਨ ਡੇ, ਕੀ ਨਹੀਂ, ਕਿੱਦਾਂ ਅਸੀਂ ਜ਼ਿੰਦਗੀ ਜੀਣ ਡਏ ਆ, ਤੇ ਤੂੰ ਆਣ ਕੇ ਹੋਰ ਅੱਗ ਲਾਉਣ ਡਈ ਉੱਤੋਂ। ਤੂੰ ਕਾਹਦੀ ਸਾਡੀ ਨਹੁੰ ਹੋਈ ਫਿਰ, ਜੇ ਤੂੰ ਸਾਡਾ ਸਾਥ ਹੀ ਨਹੀਂ ਦੇਣਾ ਕਿਸੇ ਗੱਲ ਦਾ? ਤੇ ਉਸ ਤਰ੍ਹਾਂ ਪਿਆਰ ਨਾਲ ਪੁੱਛ ਵੀ ਡੈਡੀ ਕੀ ਗੱਲ ਵਾ, ਕੋਈ ਗੱਲ ਨਹੀਂ, ਜਾਂ ਹੌਸਲਾ ਹੀ ਬੰਦਾ ਦਿੰਦਾ। ਇੰਨਾ ਹੈ ਹੀ ਨਹੀਂ ਇਹਨੂੰ। ਹੁਣ ਹੋਰ ਲਾਗੀ ਲਾਂਬੂ ਆਂਦੀ ਕੱਢ ਲੋ ਖੇ ਧਾਰ। ਚੱਲ ਕੱਢ ਲਾਂਗੇ ਫਿਰ, ਤੂੰ ਕਿਹੜੀ ਚਾਹ ਨਹੀਂ ਪੀਣੀ ਜਾਂ ਕੀ ਨਹੀਂ ਕਰਨਾ। ਆਹ
ਡੈਡੀ ਜੀ।
ਆ ਗਈ ਆ।
ਹਾਂਜੀ, ਮੈਂ ਇੱਕ ਗੱਲ ਕਰਨੀ ਜ਼ਰੂਰੀ ਆ, ਦਰਵਾਜ਼ਾ ਖੋਲਿਓ।
ਹਾਂ ਹਾਂ ਦੱਸ।
ਡੈਡੀ, ਮੈਂ ਨਾ ਮਨਜੋਤ ਨਾਲ ਵਿਆਹ ਕਰਵਾਉਣਾ ਜੀ।
ਹੈਂ, ਮਨਜੋਤ ਨਾਲ ਵਿਆਹ ਕਰਾਉਣਾ ਤੂੰ?
ਹਾਂਜੀ।
ਤੇਰੀਆਂ ਤੇ ਫਿਰ ਰਲੀਆਂ ਚੁੱਕਦੀਆਂ, ਤੂੰ ਤੇ ਤਾਈਓ ਉੱਥੇ ਗਈ ਸੀ। ਕਰੋ ਫਿਰ ਆਪਣੀਆਂ ਮਰਜ਼ੀਆਂ, ਮੈਨੂੰ ਤੇ ਅੱਗੇ ਜੋਤੀ ਨਹੀਂ ਛੱਡਣ ਡਈ। ਮੇਰਾ ਵੀ ਉਹ- ਉਹਨਾਂ ਨੇ ਖਰਿਆ ਮੇਰੇ ਨਾਲ ਕੀ ਬਣਾਉਣਾ, ਪਰਚੇ ਮੇਰੇ ਤੇ ਹੋਣ ਡਏ ਆ ਉਹ। ਮੈਂ ਤੇ ਜੇਲ੍ਹ ਚਲ ਜਾਣਾ, ਤੈਨੂੰ ਮੈਂ ਵਿਆਹ ਲਾ ਪਹਿਲੋਂ। ਚੱਲ ਕਰੋ ਤਿਆਰੀਆਂ।
ਡੈਡੀ, ਜਿੱਦਾਂ ਮਰਜ਼ੀ ਹੁਣ ਖੁਸ਼ੀ ਤੋਰੋ ਜਾਂ ਭਾਵੇਂ ਦੁਖੀ ਹੋ ਕੇ ਤੋਰੋ, ਮੈਨੂੰ ਇੱਕ ਵਾਰੀ ਉੱਥੇ ਤੋਰ ਦਿਓ, ਫਿਰ ਸਾਡੇ ਸਾਰੇ ਮਸਲੇ ਹੱਲ ਹੋ ਜਾਣੇ ਆ। ਇਹ ਤੋਂ ਇਲਾਵਾ ਹੋਰ ਸਾਡੇ ਕੋਲ ਕੋਈ ਹੈ ਨਹੀਂ ਆ।
ਫਿਰ ਕਿੱਦਾਂ ਮਸਲੇ ਹੱਲ ਹੋ ਜਾਣਗੇ?
ਡੈਡੀ, ਹੋ ਜਾਣਗੇ ਨਾ।
ਨਹੀਂ, ਫਿਰ ਵੀ ਪਤਾ ਲੱਗੂਗਾ ਹੀ ਕੋਈ ਨਾ ਕੋਈ ਗੱਲ ਦਾ।
ਡੈਡੀ, ਏਦਾਂ ਉਹ ਬਹੁਤ ਚਲਾਕ ਜੇ ਬੰਦਾ, ਉਹਨੇ ਕੋਈ ਉਹਨੇ ਕੋਈ ਨਹੀਂ ਪੇਸ਼ ਜਾਣ ਦੇਣੀ ਤੇ ਅਸੀਂ ਐਵੇਂ ਵਾਧੂ ਦੀ ਬਦਨਾਮੀ ਆ ਨਾ, ਏਦਾਂ ਵੀ ਹੋਣੀ ਆ ਤੇ ਏਦਾਂ ਵਿਆਹ ਕਰਵਾ ਕੇ ਤੇ ਫਿਰ ਵੀ ਬਦਨਾਮੀ ਹੋਣੀ, ਦੋ ਚਾਰ ਗੱਲਾਂ ਹੀ ਹੋ ਜਾਣਗੀਆਂ, ਕੀ ਕਰ ਲੈਣਗੇ ਲੋਕ, ਸਾਲ ਯਾਦ ਰੱਖਣਗੇ, ਬਾਅਦ ਚ ਭੁੱਲ ਜਾਣਾ ਉਹਨਾਂ ਨੇ।
ਉਹ ਤੇ ਮੈਨੂੰ ਅੱਗੇ ਪਤਾ ਲੱਗਣ ਡਿਆ। ਚੱਲ ਏਦਾਂ ਕਰ ਲੈ ਜਿੱਦਾਂ ਤੂੰ ਆਨੀ ਆ। ਮੈਨੂੰ ਤੇ ਅੱਗੇ ਜੋਤੀ ਨਹੀਂ ਗੀ ਛੱਡਣ ਡਈ। ਆਂਦੀ ਤੁਸੀਂ ਪਿਓ ਧੀ ਦੀ ਤੁਹਾਡੇ ਰਲੀਆਂ ਚੁੱਕਦੀਆਂ, ਤੁਸੀਂ ਘਰੇ ਕੀ ਗੱਲਾਂ ਕਰਦੇ ਆ ਕਿ ਵੀਰੇ ਨੇ ਆਖੇ ਫੋਨ ਕਰਤਾ ਵੀ ਮੈਂ ਨਹੀਂ ਖਰਚਾ ਲਾਉਣਾ। ਮੈਂ ਕਿਹਾ ਨਹੀਂ ਲਾਉਣਾ ਨਾ ਲਾ।
ਡੈਡੀ, ਵਸਣ ਤੇ ਉਹਨੇ ਦੇਣਾ ਨਹੀਂ ਆ, ਪਰ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਉਹ ਸਾਨੂੰ ਤੁਹਾਨੂੰ ਜੇਲ੍ਹ ਪਹੁੰਚਾਉਣ ਦੀ ਡਿਆ ਸੀ ਨਾ ਕਰਨ, ਪਰ ਉਹਨੂੰ ਇਹ ਨਹੀਂ ਪਤਾ ਵੀ ਜ਼ਬਰਦਸਤੀ ਪਿਆਰ ਨਹੀਂ ਪਾਏ ਜਾਂਦੇ। ਤੇ ਉਹਦੇ ਵਾਸਤੇ ਜਿਹੜੀ ਹੈ ਨਾ ਉਹ ਜੇਲ੍ਹ ਤੋਂ ਵੀ ਬੱਤਰ ਨਾ ਨਾ ਬਣਾਤਾ ਉਹਦਾ ਮੈਂ ਘਰ, ਤੇ ਉਹ ਵੀ ਕੀ ਯਾਦ ਕਰੂਗਾ ਵੀ ਕਿਹਦੇ ਨਾਲ ਪਾਲਾ ਪੈ ਗਿਆ ਮੇਰਾ।
ਅਮਨ ਦਾ ਡੈਡੀ ਕਹਿੰਦਾ ਸੀ ਕੋ?
ਡੈਡੀ, ਉਹਨੇ ਨਹੀਂ ਮਿਲਣ ਦਿੱਤਾ ਵਾ ਅਮਨ ਦੇ ਡੈਡੀ ਨੂੰ।
ਅੱਛਾ, ਇੰਨਾ ਸ਼ੈਤਾਨ ਬੰਦਾ ਲੈ ਵੀ, ਇੰਨਾ ਸ਼ੈਤਾਨ ਉੱਥੇ ਆ ਉਹ ਵੀ।
ਉਹ ਤੋਂ ਬਹੁਤ ਜ਼ਿਆਦਾ ਨੀਚ। ਉਹ ਤੇ ਉੱਥੇ ਹੀ ਗਾ ਜਾਂਦਿਆਂ, ਜੇ ਮੈਂ ਗੇਟ 'ਚ ਹੀ ਵੜਨ ਲੱਗੀ ਤੇ ਉਹ ਨਿਕਲਣ ਡਿਆ। ਡੈਡੀ, ਕਿਸਮਤ ਨਹੀਂ ਸਾਥ ਦੇਣ ਡਈ ਸਾਡੀ ਤੇ ਨਾ ਹੀ ਦੇਣਾ ਵਾ।
ਤੇਰੀ ਗੱਲ ਸਹੀ ਆ, ਤੇਰੀ ਗੱਲ ਸਹੀ ਆ ਪੁੱਤ।
ਕਲਯੁੱਗ ਦਾ ਜ਼ੋਰ ਆ ਪੂਰਾ,
ਉਹਨੂੰ ਮੈਂ ਹੋਰ ਵੀ ਤੈਨੂੰ ਮੈਂ ਕਿਤੇ ਵਿਆਹ ਤਾ ਨਾ, ਉਹਨੇ ਤੈਨੂੰ ਉੱਥੇ ਵੀ ਜੀਣ ਨਹੀਂ ਗਾ ਦੇਣਾ।
ਨਹੀਂ ਵਸਣ ਦੇਣਾ ਉਹਨੇ ਮੈਨੂੰ।
ਚੱਲ ਕੋਈ ਨਹੀਂ, ਹੁਣ ਆਖੀ ਤੇ ਜਾਂਦੀ ਆ ਨਾ ਜੋਤੀ ਵੀ ਉਹ ਲੋਕੀ ਸਾਨੂੰ ਕੀ ਆਖਣਗੇ, ਦਵਾਜੂ ਨਾਲ ਵਿਆਹਤੀ, ਉਹਦੇ ਨਾਲ ਵਿਆਹਤੀ। ਅਸੀਂ ਆਖਾਂਗੇ ਵੀ ਅਮਨ ਦੇ ਡੈਡੀ ਨੇ ਆਖਿਆ ਵੀ ਮੇਰੀ ਧੀ ਚਲ ਗਈ ਦੁਨੀਆ ਤੋਂ, ਤੂੰ ਆਪਣੀ ਧੀ ਦੇ ਦੇ, ਵੀ ਮੈਂ ਬੜਾ ਸਮਾਨ ਉਹਨੂੰ ਦਿੱਤਾ ਵਾ। ਮੈਂ ਇਦਾਂ ਕਹਿ ਦੂੰਗਾ ਫਿਰ।
ਡੈਡੀ, ਦੁਨੀਆ ਦੇ ਤੇ ਮੂੰਹ ਬੰਦ ਹੋਣੇ ਹੀ ਨਹੀਂ ਆ, ਭਾਵੇਂ ਜਿੰਨਾ ਮਰਜ਼ੀ ਵਧੀਆ ਵਿਆਹ ਕਰੋ ਤਾਂ ਵੀ ਤੇ ਗੱਲਾਂ ਕਰਕੇ ਜਾਂਦੇ ਹੀ ਆ ਹਨਾ।
ਨਾ ਉਹ ਕਿੰਨੇ ਕੁ ਪੋਚੇ ਪਾ ਲਾਂਗੇ, ਇਹ ਤੇ ਗੱਲ ਸਹੀ ਗੱਲ ਆ।
ਉਹ ਤੇ ਆ ਤੇਰੇ ਮੂੰਹ ਤੇ ਤੇਰੇ ਤੇ ਮੇਰੇ ਤੇ ਮੇਰੇ ਪਿੱਠ ਪਿੱਛੇ ਉਹ ਕਿਸੇ ਦੇ ਵੀ ਨੀ ਮਿੱਤ ਹੁੰਦੇ। ਬਸ ਇਹ ਆ ਕਿ ਹੁਣ ਅਸੀਂ ਵੇਖਣਾ ਵਾ, ਪਰ ਇਹਨੂੰ ਇੱਕ ਵਾਰੀ ਨਾ ਸਬਕ ਸਿਖਾਉਣਾ ਵਾ ਬੰਦੇ ਨੂੰ।
ਚੱਲ। ਪਰ ਇੱਕ ਗੱਲ ਹੈਗੀ, ਬੜਾ ਚਲਾਕ ਚੁਸਤੀ ਉਹ ਮਨਜੋਤ, ਬਹੁਤ ਚਲਾਕ ਚੁਸਤਾ। ਵੇਖ ਕਿਦਾਂ ਇੰਨਾ ਸਾਤਰ ਬੰਦਾ, ਉਹਨੇ ਉਹਨੂੰ ਅਮਨ ਦੇ ਪਿਓ ਨੂੰ ਗਾੜੀ ਵੇਖ ਲਾਇਆ, ਆਪ ਨਹੀਂ ਗਾੜੀ ਹੋਇਆ ਉਦਣ ਇੱਥੇ। ਤੂੰ ਤੇ ਵੇਖਿਆ ਨਹੀਂ।
ਡੈਡੀ, ਉਹ ਵਿੱਚ ਵਿੱਚ ਪਿੜੀਆਂ ਵੱਢਦਾ ਵਾ, ਪਰ ਇਹ ਆ ਨਾ ਇੱਕ ਨਾ ਇੱਕ ਦਿਨ ਤੇ ਪਾਪ ਦਾ ਘੜਾ ਭਰਨਾ ਹੀ ਆ ਨਾ।
ਵੇਖ ਉਹ ਮੇਰਾ ਸੱਜਣ ਮਿੱਤਰ ਹੋਵੇ,
ਆਪਣਾ ਬਣਾ ਕੇ ਉਹ ਮਾਰਦਾ ਵਾ ਨਾ ਸਾਰਿਆਂ ਨੂੰ, ਤੇ ਜਦੋਂ ਹੁਣ
ਉਹੀ ਹੈ ਨਾ ਮੇਰਾ ਸੱਜਣ ਮਿੱਤਰ, ਤੇ ਮੇਰੀਆਂ ਨ- ਮੈਂ ਉਹਦੀਆਂ ਨਜ਼ਰਾਂ ਨੂੰ ਸੁੱਟਤਾ ਨਹੀਂ ਇਹਨੇ ਮੈਨੂੰ ਮਨਜੋਤ ਨੇ।
ਉਹਦਾ ਅਗਲੇ ਦਾ ਇਰਾਦਾ ਵੀ ਖਰੇ ਮੈਨੂੰ ਮਾਰਨ ਪੈ ਗਿਆ ਏ। ਮੈਂ ਤੇ ਉਹਦਾ ਅਮਨ ਦਾ ਬਦਲਾ ਲੈਣ ਵਾਸਤੇ ਲੱਗਾ ਸੀ ਇਹਨੂੰ ਕੰਮ ਕਰਨ। ਚਲੋ।
ਚਲੋ ਡੈਡੀ ਜੀ, ਹੁਣ ਕੋਈ ਨਹੀਂ, ਹੁਣ ਆਪੇ ਇਹਦੇ ਟੈਨਸ਼ਨ ਲੈਣ ਦੇ ਦੇਣ ਵਾ।
ਆ ਚਲੋ ਕੋਈ ਨਹੀਂ, ਜਿੱਦਾਂ ਵੀ ਹੋਊਗਾ ਫਿਰ ਕਰਦੇ ਆਂ ਵੇਖ।
ਮਾਤਾ ਵੀ ਘੜੀ ਮੁੜੀ ਫੋਨ ਲਾਈ ਜਾਣ ਡਈ ਆ। ਹੁਣ ਮੈਂ ਮੰਮੀ ਨੂੰ ਕੀ ਕਵਾਂ? ਉਹ ਆ ਜਾਨਾ ਵਾ ਮਾਤਾ, ਤੁਰ ਪੈਣਾ ਅੱਜ। ਜੇ ਮੈਂ ਇਹਨੂੰ ਵੀ ਨਾਲ ਖੜਿਆ, ਮੰਮੀ ਨੇ ਕਹਿਣਾ ਇਹ ਕਿੱਥੋਂ ਤੈਨੂੰ ਮਿਲੀ ਆ। ਮੈਂ ਬਹਾਨਾ ਕੀ ਲਾਉਂਗਾ? ਇਹ ਵੀ ਟੈਨਸ਼ਨ ਵੱਖਰੀ। ਇਹ ਵੀ ਕੋਈ ਨਾ ਸੋਚਣਾ ਪੈਣਾ ਵਾ। ਜਾਂ ਤੇ ਫਿਰ ਇਹਨੂੰ ਅੱਜ ਘੱਲਾਂ ਤੇ ਮੈਂ ਕੱਲ ਜਾਵਾਂ, ਕੋਈ ਇੱਕ ਅੱਧੇ ਦਿਨ ਦਾ ਫਰਕ ਪਾਵਾਂ ਤੇ ਫੇਰ ਆ। ਜੇ ਇਕੱਠੇ ਗਏ ਤੇ ਨਿਰੀ ਸੱਕ ਦੀ ਸੂਈ ਮੇਰੇ ਤੇ ਜਾਣੀ ਆ। ਇਹਨੂੰ ਕੀ ਹੋ ਗਿਆ ਵਾ? ਹੈਂ, ਉਹ ਕੀ ਹੋਇਆ ਵਾ? ਠੀਕ ਆ? ਵੇਖਾਂ।
ਹਾਏ।
ਉਹ ਕੀ ਹੋਇਆ ਵਾ? ਠੀਕ ਆ ਤੂੰ?
ਓਦਾਂ ਤੇ ਠੀਕ ਵਾਂ, ਬਸ ਕੁਛ ਨੀ, ਮਨ ਜਿਹਾ ਹੀ ਖਰਾਬ ਹੋਣ ਡਿਆ ਸੀ।
ਹਾਂ, ਉਹ ਗੱਡੀ 'ਚ ਦਵਾਈ ਹੈਗੀ ਆ ਉਲਟੀਆਂ ਵਾਲੀ, ਦਵਾਂ?
ਨਹੀਂ ਨਹੀਂ, ਉਹ ਨੀ ਖਾਣੀ, ਬਸ ਠੀਕ ਹੋ ਜਾਣਾ ਵਾ।
ਠੀਕ ਆ ਉਦਾਂ?
ਹਾਂ ਠੀਕ ਆ, ਤੇ ਪਰ ਤੁਹਾਨੂੰ ਵੀ ਮੈਂ ਕੁਛ ਦੱਸਣਾ ਸੀ।
ਦੱਸ ਕੀ ਗੱਲ ਆ?
ਖੁਸ਼ਖਬਰੀ ਜੇ, ਤੁਸੀਂ ਪਾਪਾ ਬਣਨ ਵਾਲੇ ਆ।
ਪਾਪਾ ਬਣਨ ਵਾਲਾ?
ਹਾਂਜੀ।
ਉਹ ਤੇਰਾ ਦਿਮਾਗ ਸਹੀ ਆ?
ਕਿਉਂ?
ਨਿਆਣਿਆਂ ਵਾਲੀ ਕਾਹਤੋਂ ਗੱਲ ਕਰਨ ਡਈ ਆ?
ਤੇ ਸਹੀ ਗੱਲ ਆ, ਨਿਆਣਾ ਹੀ ਹੋਣ ਵਾਲਾ ਤਾਂ ਤਾਂ ਹੀ ਦੱਸਣ ਡਈ ਆ।
ਪਾਪਾ ਬਣਨ ਵਾਲਾ ਨਾ ਮੈਂ ਵਿਆਹਿਆ ਨਾ ਹੋਰ, ਪਾਪਾ ਇਦਾਂ ਹੀ ਬਣ ਜਾਣਾ।
ਤੇ ਜਾ ਕੇ ਆਪਾਂ ਹੁਣ ਵਿਆਹ ਕਰਾਉਣਾ ਹੀ ਆ।
ਹਲੇ ਵਿਆਹਿਆ ਤੇ ਨਹੀਂ ਨਾ?
ਆਹੋ, ਤੇ ਜਾ ਕੇ ਹੁਣ ਬਸ ਵਿਆਹ ਹੀ ਕਰਾਉਣਾ ਵਾ।
ਉਹ ਵੀ ਪ- ਪਹਿਲਾਂ ਮਨਾਉਣੇ ਪੈਣੇ ਸਾਰੇ, ਫੇਰ ਹੀ ਹੋਣਾ ਵਿਆਹ। ਇਦਾਂ ਇਦਾਂ ਹੀ ਹੋ ਜਾਣਾ ਵਾ? ਗੁੱਡੇ ਗੁੱਡੀ ਦਾ ਖੇਡ ਆ।
ਤੇ ਫਿਰ ਮੈਨੂੰ ਇੱਥੇ ਕਾਹਤੋਂ ਲਿਆਂਦਾ ਸੀ?
ਲਿਆਂਦਾ ਸੀ ਤੇ ਹੁਣ ਚੱਲੇ ਤੇ ਹੈਗੇ ਆ ਘਰ।
ਤੇ ਜਾ ਕੇ ਵਿਆਹ ਵੀ ਕਰਾਉਣਾ ਵਾ, ਮੈਂ ਕਿਸੇ ਨੂੰ ਕੀ ਦੱਸੂੰਗੀ ਹੁਣ? ਨਾਲੇ ਸੱਚੀ ਦੱਸਾਂ ਤੁਹਾਨੂੰ,
ਪਰ ਨਾ ਮੇਰੀ ਗੱਲ ਸੁਣ, ਆ ਜਿਹੜਾ ਵਾ ਨਾ ਤੇਰੇ ਦਿਮਾਗ 'ਚ ਗੱਲ ਆ ਗਈ- ਆ ਗਈ ਆ, ਇਹ ਗੱਲ ਝੂਠੀ ਰੱਖ, ਸੱਚੀ ਨਾ ਹੋਵੇ।
ਕਿਉਂ, ਮੈਂ ਤਾਂ ਸੱਚੀ ਰੱਖਣੀ। ਕਦੋਂ ਦੀ ਮੈਂ ਇਹ ਚੀਜ਼ ਤੇ ਆਸ ਲਾਈ, ਮਹਾਰਾਜ ਨੇ ਮਹਾ ਮੇਰੀ ਸੁਣੀ ਆ।
ਉਹ ਹਲੇ ਤੇ ਮਾਂ ਮੇਰੀ, ਹਲੇ ਤੇ ਮੰਮੀ ਮੇਰੀ ਮੈਨੂੰ ਕਾਕਾ ਕਹਿੰਦੀ, ਮੈਂ ਨਿਆਣੇ ਕਿੱਥੋਂ ਕਢਾ ਲੂੰਗਾ?
ਮੈਂ ਤੇ ਖੁਸ਼ ਵਾਂ। ਮੈਨੂੰ ਨੀ ਪਤਾ ਜਿਹੜੀ ਸਿੱਧੀ।
ਆਹੋ ਆ ਵੇਲਾ, ਮੰਮੀ ਵੀ ਫੋਨ ਕਰੀ ਜਾਣ ਡਈ ਆ। ਮੈਂ ਹੁਣ ਕੀ ਕਰਾਂ?
ਤੇ ਮੰਮੀ ਨੂੰ ਦੱਸ ਦੋ ਹਾਂ, ਉੱਥੇ ਜਾ ਕੇ ਵੀ ਦੱਸਣਾ, ਇੱਥੇ ਵੀ ਦੱਸੋ। ਅੱਗੇ ਮੈਨੂੰ ਚੱਕਰ ਆਉਣ ਡਏ ਆ।
ਚੱਲ ਆ ਗੱਡੀ 'ਚ ਬਿਠਾ ਲਾਂ ਤੇ ਆਪਾਂ ਇਦਾਂ ਕਰੀਏ, ਤੂੰ ਅੱਜ ਚੱਲ ਜਾ ਘਰ ਨੂੰ ਤੇ ਮੈਂ ਕੱਲ ਨੂੰ ਆ ਜਾਊਂਗਾ।
ਏਦਾਂ ਕਿੱਦਾਂ ਮੈਂ ਅੱਜ ਚੱਲ ਜਾਂ ਤੇ ਤੁਸੀਂ ਕੱਲ ਨੂੰ ਆ ਜਾਓਗੇ? ਮੈਂ ਤੁਹਾਡੇ ਨਾਲ ਹੀ ਜਾਣਾ, ਇਕੱਠਿਆਂ ਨਹੀਂ ਘਰ ਜਾਣਾ ਵਾ।
ਹਾਂ, ਮੰਮੀ ਨੇ ਦੋ ਫਾਂਸੀ ਦੇ ਫੰਦੇ ਲਮਕਾਉਣੇ ਹੀ ਆ, ਇੱਕ ਤੇਰੇ ਲਈ ਤੇ ਇੱਕ ਮੇਰੇ ਲਈ।
ਤੇ ਜਿੱਦਣ ਇੱਥੇ ਆਉਣਾ ਸੀ ਉਦੋਂ ਤਾਂ ਤੁਸੀਂ ਹੋਰ ਗੱਲਾਂ ਕਰਨ ਡਏ ਸੀ।
ਤੇ ਪਰ ਮੰਮੀ ਨੂੰ ਥੋੜੀ ਪਤਾ ਵਾ ਵੀ ਇੱਥੇ ਆਏ ਆ ਕਿ ਦੱਸਣਾ ਵਾ।
ਜਾ ਕੇ ਜਾ ਕੇ ਦੱਸਣਾ ਵਾ ਹੁਣ ਚਾਚੀ ਨੂੰ।
ਅੱਛਾ, ਵੈਰ ਵੈਰ ਪਾਉਣਾ ਤੂੰ ਮੇਰਾ ਗਵਾਂਢ।
ਤੇ ਵਿਆਹ ਨਹੀਂ ਕਰਾਉਣਾ?
ਗਵਾਂਢ ਕਿਹਦੇ ਨਾਲ ਵੈਰ ਰੱਖਣਾ ਗਾੜੀ, ਕਿਹੜਾ ਕੋਈ ਹੈਗਾ ਵਾ ਹੁਣ? ਉਹ ਬੁੱਢਾ ਹੀ ਆ, ਉਹਨੂੰ ਕੀ ਪਤਾ ਲੱਗਣ ਡਿਆ ਵਾ ਹੁਣ?
ਪਤਾ ਕਿਉਂ ਨਹੀਂ ਲੱਗਦਾ? ਸਭ ਪਤਾ ਉਹਨੂੰ,
ਹਾਏ ਮੈਨੂੰ ਅੱਗੇ ਚੱਕਰ ਆਉਣ ਡੇ ਜੇ।
ਨਿਆਣਾ ਨਹੀਂ ਉਹ।
ਹਾਏ ਮੈਂ ਤੇ ਆਖਿਆ ਤੁਸੀਂ ਖੁਸ਼ ਹੀ ਬੜੇ ਹੋਣਾ ਵਾ ਇਹ ਗੱਲ ਸੁਣ ਕੇ। ਤੇ
ਉਹ ਖੁਸ਼ੀਆਂ ਪੈਂਦੀਆਂ ਢੱਠੇ ਖੂਹ 'ਚ, ਜਿਹੜਾ ਕੰਮ ਕਰਨ ਵਾਲਾ ਉਹ ਕਰੀਏ।
ਕਿਹੜੀ ਗੱਲੋਂ ਡੱਠੇ ਖੂਹ ਚ ਪੈਂਦੀਆਂ?
ਮੈਂ ਤੈਨੂੰ ਦਵਾਈ ਦੂਈ ਲੈ ਦਿੰਦਾ ਅੱਡੇ 'ਚੋਂ,
ਕਿਹੜੀ ਦਵਾਈ? ਕੀ ਮਤਲਬ ਤੁਹਾਡਾ? ਕੋਈ ਕੋਈ ਦਵਾਈ ਨਹੀਂ ਮੈਂ ਖਾਣੀ, ਐਵੇਂ ਦਵਾਈ ਖਾਣਾ, ਦਵਾਈ ਖਾਣੀ ਕਿਤੇ ਸੌਖੀ ਪਈ ਆ ਗਾੜੀ।
ਦਵਾਈਆਂ ਕਈ ਮਿਲ ਜਾਂਦੀਆਂ ਵਾ।
ਚਲੋ ਘਰ ਤੇ ਮੇਰੇ ਨਾਲ ਜਾ ਕੇ ਵਿਆਹ ਕਰਾਓ, ਬੱਚੇ ਨੂੰ ਆਪਣਾ ਨਾਮ ਦਿਓ।
ਕਿਹੜਾ ਬੱਚਾ, ਕਿਹੜਾ ਨਾ? ਮੇਰਾ ਦਿਮਾਗ ਨਾ ਖਰਾਬ ਕਰ।
ਹਾਏ ਮੈਂ ਕਰਨ ਦੀ ਦਿਮਾਗ ਤੇ ਤੁਸੀਂ ਮੇਰਾ ਖਰਾਬ ਕਰਨ ਡੇ, ਇੱਕ ਮੈਨੂੰ ਚੱਕਰ ਆਉਣ ਡੇ, ਤੂੰ ਤੋਂ ਤੁਹਾਡਾ ਜ਼ਿਆਦਾ ਦਿਮਾਗ ਖਰਾਬ ਹੋਣ ਡਿਆ ਹੁਣ।
ਤੇ ਮੈਨੂੰ ਹਾਂ ਗੱਲ ਸੁਣ ਕੇ ਆਉਣ ਲੱਗ ਪਏ ਆ।
ਸਾਬੀ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ?
ਉਹ ਮੈਂ ਇਦਾਂ ਦੀਆਂ ਹੀ ਕਰਦਾ ਹੁੰਦਾ ਵਾਂ। ਚੱਲ ਚਲੀਏ ਘਰ ਨੂੰ,
ਕੀ ਕਰਨਾ ਘਰ ਜਾ ਕੇ? ਪਹਿਲਾਂ ਚਾਚੀ ਨੂੰ ਮੈਂ ਵੀ
ਤੈਨੂੰ ਮੈਂ ਅੱਡੇ 'ਚ ਤਾਰਦਾ, ਉੱਥੋਂ ਰਕਸ਼ਾ ਲੈ ਕੇ ਘਰ ਨੂੰ ਚੱਲ ਜੀ। ਮੈਂ ਕੱਲ ਨੂੰ ਆਉਣਾ, ਮੈਂ ਨਹੀਂ ਅੱਜ ਜਾਣਾ।
ਏਦਾਂ ਕਿੱਦਾਂ ਕੱਲ ਆਉਣਾ? ਜਾਊਂਗਾ ਤੇ ਮੇਰੇ ਨਾਲ ਹੀ ਘਰ, ਜੇ ਤੂੰ ਵੀ ਨੀ ਅੱਜ ਗਿਆ ਤੇ ਮੈਂ ਵੀ ਨੀ ਅੱਜ ਘਰ ਜਾਣਾ, ਤੇਰੇ ਨਾਲ ਹੀ ਜਾਣਾ ਮੈਂ।
ਨਾੜੀਆਂ ਪਗਾ ਇਹੋ ਜੀਆਂ ਚੰਗੀਆਂ ਨਹੀਂ ਹੁੰਦੀਆਂ।
ਮੈਂ ਤੇ ਹੁਣ ਫਿਰ ਪਕਾਉਣੀ ਆ, ਤੂੰ ਨਾ ਨਾ ਜਾ ਕੇ ਚਾਚੀ ਨੂੰ ਕੋਈ ਸੱਚ ਦੱਸਿਆ ਤੇ ਮੈਂ ਤੇ ਮੈਂ ਦੱਸ ਦੇਣਾ ਜਾ ਕੇ, ਚਾਚ ਦੱਸ ਦੇਣਾ ਚਾਚ ਜੋ ਵੀ ਸੱਚ ਵਾ।
ਕੀ ਪਕਾਉਣੀਆਂ, ਕੀ ਪਕਾਉਣੀਆਂ ਅੜੀਆਂ, ਕੀ ਦੱਸੂਗੀ ਤੂੰ? ਜ਼ਬਾਨ ਆਪਣੀ ਨਾ ਕੰਟਰੋਲ 'ਚ ਰੱਖ, ਮੈਂ ਤੈਨੂੰ ਦੱਸਣ ਡਿਆ। ਨਾ ਕਰ ਇਹੋ ਜੀ ਗੱਲ, ਐਵੇਂ ਨਾ ਸਾਡੀ ਲੜਾਈ ਹੋ ਜੇ।
ਤੇ ਮਗਰ ਕੀ ਰਹਿ ਗਿਆ ਵਾ? ਜੇ ਤੂੰ ਗੱਲ ਹੀ ਕਰਦੀ ਵੀ ਤੈਨੂੰ ਦਵਾਈ ਖਵਾ ਲੈਣੀ ਤੇ ਮਗਰ ਕੀ ਬਚਿਆ ਵਾ ਦੱਸ ਮੈਨੂੰ?
ਤੂੰ ਮੈਂ ਕਿ ਆਪਣੇ ਭਲੇ ਲਈ ਕਹਿਣ ਡਿਆ ਵਾਂ।
ਕਾਹਦਾ ਭਲਾ ਇਹਦੇ ਵਿੱਚ? ਮੇਰਾ ਤਾਂ ਕੋਈ ਭਲਾ ਨਹੀਂ ਹੈ। ਕੀ ਆ ਵੀ ਮੈਂ ਤੈਨੂੰ ਦੱਸਣ ਡਈ ਆ, ਕੀ ਆ ਦੱਸ?
ਕੀ ਆ ਕੀ, ਚੱਲ ਚੱਲੀਏ ਵੀ।
ਜਾ ਕੇ ਸੱਚ ਦੱਸ ਪਹਿਲਾਂ, ਚੱਲ ਘਰ ਮੈਂ ਵੀ ਕੀ ਦੱਸਣਾ।
ਸੱਚ ਸੁੱਚ ਨਹੀਂ ਮੇਰੇ ਕੋਈ ਏਡਾ, ਮੈਂ ਸੱਚਾ ਨਹੀਂ ਹੈਗਾ, ਸੱਚ ਦੱਸਾਂ ਮੈਂ।
ਤੇ ਉਦੋਂ ਦਾ ਕਾਹਤੋਂ ਸੱਚਾ ਬਣਿਆ ਸੀ ਮੇਰੇ ਨਾਲ? ਹੈ ਉਦੋਂ ਦਾ ਕਾਹਤੋਂ ਸੱਚਾ ਬਣਿਆ ਸੀ?
ਮੈਂ ਤੈਨੂੰ ਕਹਿਣ ਡਿਆ ਨਾ ਵੀ ਚੱਲੀਏ, ਇੱਥੇ ਤਮਾਸ਼ਾ ਨਾ ਲਾ,
ਮੈਂ ਨੀ ਤਮਾਸ਼ਾ ਲਾਉਣ ਡਈ, ਤਮਾਸ਼ਾ ਤੂੰ ਬਣਾਤਾ ਮੇਰਾ। ਤਮਾਸ਼ਾ ਨਹੀਂ ਬਣਾਇਆ ਮੇਰਾ?
ਬਣਦਾ ਰਹੇ ਫਿਰ। ਆਹੋ ਚੱਲ ਬਹਿ ਗੱਡੀ 'ਚ। ਆ ਹਾਂ ਬੱਚੇ ਜੰਮਣ ਨੂੰ ਮੈਂ ਹੁਣੇ ਨਹੀਂ ਏਡਾ ਤਗੜਾ ਵੀ।
ਧੱਕੇ ਦੱਸ ਕੀ ਦਿਨਾ ਵਾ? ਹੁਣ ਜ਼ਿਆਦੇ ਧੱਕੇ ਦੇਣੇ ਆਉਣ ਡਏ ਆ।
ਆਹੋ ਆਉਂਦੇ ਆ,
ਚੱਲ ਕੋਈ ਨੀ, ਘਰੇ ਹੀ ਜਾਣਾ ਵਾ ਫਿਰ।
ਆਹੋ ਤੇ ਜਾਣਾ ਵਾਂਗੇ, ਅੱਡੇ ਚਲਾਉਣਾ ਮੈਂ ਤੈਨੂੰ, ਘਰ ਘੁਰ ਨਹੀਂ ਮੈਂ ਜਾਣਾ।
ਤੂੰ ਵੀ ਫਿਰ ਮੇਰੇ ਨਾਲ ਅੱਡੇ 'ਚ ਰੁਕੇਂਗਾ।